ਪੱਚੀ ਝੋਟੀਆਂ ਪੰਜਾਹ ਲੱਖ ਰੁਪਏ ਦਾ ਪ੍ਰੋਫਿਟ ਤਾਂ ਹੁਣ ਤੇਰੇ ਫਾਰਮ ਨੂੰ ਹੋਣ ਲੱਗ ਗਿਆ ਨਾ।
ਮੈਂ
ਜੇ ਇਸ ਵਾਰ ਆਪਾਂ ਪੱਚੀ ਦੀਆਂ ਪੱਚੀ ਉਹ ਜਿਹੜੀਆਂ ਪਹਿਲੀ ਵਾਰ ਉਹ ਕਮਾਈ ਪੱਚੀ ਵਿਕਣ ਨੂੰ ਤਿਆਰ ਹੋ ਜਾਣਗੀਆਂ, ਉਹ ਪੱਚੀ ਵਿਕ ਜਾਣਗੀਆਂ, ਉਹਨਾਂ ਦੀ ਥਾਂ ਤੇ ਜਿਹੜੀਆਂ ਹੁਣ ਡੇਢ ਕੁ ਸਾਲ ਦੀਆਂ ਉਹ ਤਿਆਰ ਹੋਣ ਲੱਗ ਜਾਣਗੀਆਂ, ਹਨਾ?
ਹਾਂਜੀ ਬਾਈ। ਹਾਂ ਬਾਈ, ਉਹ ਉਹ ਤਿਆਰ ਹੋਣ ਲੱਗ ਜਾਣੀਆਂ ਬਾਈ, ਬਿਲਕੁਲ ਬਾਈ।
ਤੇ ਉਹ ਅਗਲੇ ਸਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ। ਤੇ ਅੱਜ ਆਪਾਂ ਪਹੁੰਚੇ ਸੀਗੇ ਚਰਨੀ ਦੇ ਫਾਰਮ ਤੇ। ਅੱਜ ਕੁਛ ਆਪਾਂ ਇਹਦੇ ਕੋਲੇ ਸੇਲ ਵਾਸਤੇ ਨਹੀਂ ਲੈ ਕੇ ਆਇਆ ਇਹ, ਬਸ ਸਿਰਫ ਓਨਲੀ ਇੱਕ ਜਿਹੜਾ ਇਹਦਾ ਜਨੂਨ ਸੀਗਾ, ਫਾਰਮ ਸੀਗਾ ਵੀ ਕਿਵੇਂ ਇਹਨੇ ਵੀ ਦੋ ਚਾਰ ਪਸ਼ੂ ਮਤਲਬ ਪਹਿਲਾਂ ਸ਼ੌਂਕ ਵਾਸਤੇ ਰੱਖਣੇ, ਬਸ ਦੋ ਚਾਰ ਪਸ਼ੂਆਂ ਦੀ ਵਿਕਰੀ ਕਰਨੀ, ਤੇ ਇੱਕ ਉਹ ਵਿਕਰੀ ਨੇ ਜਿਹੜਾ ਪਸ਼ੂ ਲਿਆਉਣ ਤੋਂ ਬਾਅਦ ਇਹਦੇ ਸ਼ੌਂਕ ਨੂੰ ਜਿਹੜਾ ਅੱਜ ਇਹਨੇ ਕਾਫੀ ਮਤਲਬ ਜਿਹੜਾ ਸ਼ੌਂਕ ਨੂੰ ਅੱਜ ਤਾਂ ਮਹਿੰਗੇ ਹੀ ਹੋ ਗਿਆ ਸ਼ੌਂਕ, ਤੁਸੀਂ ਜਾਣਦੇ ਸਾਰੇ, ਤਾਂ ਉਹਨੂੰ ਕਾਫੀ ਹੁਣ ਜਿਹੜਾ ਫਾਰਮ ਤਕਰੀਬਨ ਛੋਟੇ ਵੱਡਿਆਂ ਤੋਂ ਲਾ ਕੇ ਸੌ ਦੇ ਕਰੀਬ ਜਿਹੜਾ ਇਹ ਫਾਰਮ ਬਣਾ ਚੁੱਕਿਆ। ਹੁਣ ਆਪਾਂ ਇਸੇ ਨਾਲ ਹੀ ਇਹਦੀ ਜ਼ਿੰਦਗੀ ਦੇ ਉੱਤੇ ਇਹੀ ਗੱਲ ਕਰਦੇ ਹਾਂ ਵੀ ਬਾਈ ਕਦੋਂ ਸ਼ੌਂਕ ਪਿਆ, ਕਿਹੜੇ ਟਾਈਮ ਤੂੰ ਸਭ ਤੋਂ ਪਹਿਲੀ ਮੱਝ ਲਿਆ, ਕਦੋਂ ਵਪਾਰ ਦੀ ਲੈਣ ਪਈ, ਤੇ ਕਦੋਂ ਤੇਰੀ ਆਪ ਦਾ ਦਿਮਾਗ ਵੀ ਐਵੇਂ ਚੱਲਿਆ ਵੀ ਆਪਾਂ ਆਪਦੀਆਂ ਵੀ ਬਣਾਈਏ, ਹਨਾ? ਉਹ ਸਾਰੀ ਗੱਲਬਾਤ ਕਰਦੇ ਹਾਂ। ਬਾਈ ਚਰਨੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਵਧੀਆ ਬਾਈ ਜੀ।
ਤਾਂ ਚਰਨੀ ਬਾਈ, ਆਪਾਂ ਜੇ ਗੱਲ ਕਰੀਏ ਤੇ ਤੇਰੀ ਜ਼ਿੰਦਗੀ ਦਾ ਕਿਹੜੇ ਸਾਲ ਦਾ ਸੀਗਾ ਤਜਰਬਾ ਇਹ ਵੀ ਜਦੋਂ ਪਸ਼ੂ ਰੱਖਣ ਲੱਗਾ ਜੀ?
ਹਾਂਜੀ ਬਾਈ, ਅਸਲ ਤਾਂ ਬਾਈ ਆਪਣਾ ਬਚਪਨ ਦਾ ਹੀ ਸੀਗਾ।
ਠੀਕ ਹੈ ਜੀ।
ਬਚਪਨ 'ਚ ਮੈਂ ਜਦੋਂ ਆਪਾਂ ਛੋਟੇ ਹੁੰਦੇ ਪੜ੍ਹਦੇ ਸੀ, ਘਰ ਦੇ ਮਤਲਬ ਕਿ ਕਾਰੋਬਾਰ 'ਚ ਇਕੱਲੇ ਜਾਣੇ ਕਰਕੇ, ਤੇ ਮੰਮੀ ਡੈਡੀ ਦਾ ਮੰਮੀ ਦਾ ਬਹੁਤ ਸ਼ੌਂਕ ਸੀਗਾ ਸ਼ੁਰੂ ਤੋਂ, ਤੇ ਮੈਂ ਛੋਟਾ ਹੁੰਦਾ ਹੀ ਮਤਲਬ ਕਿ ਝੋਟੀਆਂ ਲਿਆਉਣ ਲੱਗ ਗਿਆ ਸੀਗਾ, ਮਤਲਬ ਕਿ ਗਿਆਰਾਂ ਕੁ ਸਾਲ ਦੀ ਉਮਰ 'ਚ ਹੀ ਨਾਲ ਪੜ੍ਹਦੇ ਕੱਟੀਆਂ ਲਿਆਂਦੀਆਂ ਛੋਟੀਆਂ ਚੰਗੀਆਂ, ਮਤਲਬ ਕਿ ਲੈ ਕੇ ਆਉਣੀਆਂ ਤੇ ਉਹ ਤਿਆਰ ਕਰ ਲੈਣੀਆਂ, ਨਾਲ ਖੇਤੀ ਦਾ ਕਰਨਾ।
ਹਾਂ ਹਾਂ, ਹਲਕਾ ਉੱਚੀ ਰੱਖਾਂਗਾ। ਅੱਛਾ, ਵੀ ਐ ਕੋਈ ਠੀਕ ਹੈ ਵੀ ਜਿਵੇਂ ਆ ਝੋਟੀਆਂ ਦੂਜੀਆਂ ਵੀ ਛੋਟੀਆਂ ਕੱਟੀਆਂ ਲੈ ਕੇ ਆਉਣੀਆਂ, ਨਾਲ ਖੇਤੀ ਦਾ ਕਰਨਾ,
ਹਾਂ, ਫਿਰ ਉਹਨਾਂ ਨੂੰ ਜਿਵੇਂ ਤਿਆਰ ਹੋ ਗਈਆਂ, ਦੋ ਵੇਚ ਲਈਆਂ, ਚਾਰ ਵੇਚ ਲਈਆਂ, ਨਾਲ ਆਪਦਾ ਐਂ ਚਲਾਈ ਗਏ।
ਐਂ ਚਲਾਈ ਗਏ। ਤੇ ਖੇਤੀ
ਫਿਰ ਮੈਂ ਹੌਲੀ ਹੌਲੀ ਖੇਤੀ ਦਾ ਵਧਾਤਾ ਤੇ ਉਧਰੋਂ ਪਸ਼ੂਆਂ ਦਾ ਘਟਾਤਾ।
ਵੀ ਪਸ਼ੂਆਂ ਦਾ ਘਟਾਤਾ।
ਹਾਂ,
ਜਿਹੜੀ ਘਰ ਦੀ ਖੇਤੀ ਹੈ ਉਹ ਤੇਰੇ ਕੋਲ ਕਿੰਨੀ ਹੈ ਚਰਨ?
ਆਪਣੇ ਕੋਲੇ ਬਈ ਸਾਢੇ ਅੱਠ ਕਿੱਲੇ।
ਸਾਢੇ ਅੱਠ ਕਿੱਲੇ ਘਰ ਦੇ, ਤੇ ਬਾਕੀ ਠੇਕੇ ਤੇ ਫਿਰ ਕਿੰਨੀ ਲੈ ਲੈਂਦਾ ਜਦੋਂ ਵਧਾਇਆ ਤੂੰ?
ਬਸ ਹੀ ਬਈ ਮੈਂ ਦੋ ਹਜ਼ਾਰ ਸਤਾਰਾਂ ਸਤਾਨਵੇਂ ਅਠਾਨਵੇਂ ਤੋਂ ਖੇਤੀ ਕਰਦਾ। ਪਹਿਲਾਂ ਤੀਹ ਚਾਲੀ ਕਿੱਲੇ, ਫਿਰ ਸੱਤਰ ਅੱਸੀ ਕਿੱਲਿਆਂ ਦੀ ਖੇਤੀ ਵੀ ਕਰੀ ਆ।
ਅੱਛਾ, ਇਸ ਲੋਟ ਹੀ ਕਰਦਾ ਹੈ।
ਹਾਂ
ਇਹ ਜਦੋਂ ਆਪਣੀ ਦੋ ਸਾਲ ਪਹਿਲਾਂ ਮੈਨੂੰ ਲੱਗਦਾ ਆਪਾਂ ਗੱਲ ਜੀ ਕੀਤੀ ਸੀ, ਉਦੋਂ ਆਪਾਂ ਗੱਲਾਂ ਕੀਤੀਆਂ ਸੀ ਵੀ ਇਹ ਛੱਡਾਂਗੇ ਠੇਕੇ ਠੁਕੇ ਦਾ ਕੰਮ ਹੈ,
ਹਾਂ ਹਾਂ ਬਈ, ਫਿਰ ਹੁਣ ਥੋੜਾ ਜਿਹਾ ਉਧਰੋਂ ਹੋ ਗਿਆ ਸੀ, ਇੱਧਰ ਆਪਾਂ ਵਧਾਉਣ ਲੱਗ ਗਏ ਸੀਗੇ।
ਵਧਾਉਣ ਲੱਗ ਗਏ।
ਹਾਂ
ਤੇ ਫਿਰ ਬਈ ਇਹ ਚੀਜ਼ ਇੱਕ ਚੀਜ਼ ਐ ਛੋਟੇ ਜਿਹੀ ਹੋਰ ਵੀ ਮਤਲਬ ਆਪਾਂ ਸਾਰੀ ਚੀਜ਼ ਪੁੱਛਾਂਗੇ, ਜਿਹੜੀ ਮੌਕੇ ਤੇ ਕਈ ਵਾਰੀ ਗੱਲ ਯਾਦ ਆਉਂਦੀ ਆਪਾਂ ਉਹ ਮੌਕੇ ਤੇ ਪੁੱਛ ਲੈਣੀ ਆ। ਤਾਂ ਖੇਤੀ ਜਿਹੜੀ ਤੂੰ ਠੇਕੇ ਤੇ ਲੈਂਦਾ ਸੀਗਾ, ਤੈਨੂੰ ਪਤਾ ਸਾਰੀ ਜਿਹੜੀ ਸੱਤਰ ਕਿੱਲੇ ਐ ਤਾਂ ਹੈ ਨਹੀਂ ਵੀ ਤੂੰ ਘਰੇ ਬਹਿ ਕੇ ਆਰਾਮ ਕਰ ਲੇਗਾ ਤੇ ਉਵੇਂ ਕਰ ਲੇਗਾ, ਵੀ ਉਹ ਠੇਕੇ ਵਾਲੀ ਪੈਲੀ ਦੇ ਨੂੰ ਮੱਝਾਂ ਦੇ ਵਿੱਚ ਤੈਨੂੰ ਲੱਗਿਆ ਪ੍ਰੋਫਿਟ ਜ਼ਿਆਦਾ ਸੀ ਕਿ ਠੇਕੇ ਦੇ ਵਿੱਚ ਉਹ ਕੰਮ ਦੇ ਵਿੱਚ ਪੈਲੀ ਦੀ ਸੀਗਾ?
ਹਾਂਜੀ ਬਾਈ। ਨਾ ਬਈ ਨਾ, ਨਹੀਂ। ਆਹ ਪਹਿਲਾਂ ਬਾਈ ਖੇਤੀ ਦਾ ਵੀ ਆਪਣਾ ਵਧੀਆ ਸੀਗਾ, ਜਦੋਂ ਠੇਕਿਆਂ ਦੇ ਰੇਟ ਠੀਕ ਸੀ, ਜਾਇਜ਼ ਸੀਗੇ ਜਦੋਂ, ਤੇ ਉਦੋਂ ਵਧੀਆ ਆਮਦਨ ਹੁੰਦੀ ਸੀ।
ਠੀਕ ਹੈ, ਵੀ ਜਾਇਜ਼ ਸੀਗੇ। ਹਾਂ, ਅੱਛਾ,
ਮੰਨ ਕੇ ਚਲੋ ਸਤਾਨਵੇਂ ਅਠਾਨਵੇਂ ਤੋਂ ਕਰਦੇ ਸੀ, ਉਦੋਂ ਵਧੀਆ ਇੱਕ ਫਸਲ, ਜੇ ਤੁਸੀਂ ਵਧੀਆ ਤਰੀਕੇ ਨਾਲ ਖੇਤੀ ਕਰਦੇ ਸੀ ਤਾਂ ਵਾਹਿਗੁਰੂ ਕਿਰਪਾ ਨਾਲ ਵਧੀਆ ਆਪਣੇ ਕਦੇ ਵਧੀਆ ਹੀ ਫਸਲ ਹੁੰਦੀ ਰਹੀ ਆ।
ਉਹ ਵੀ ਕਣਕ ਅਗਲਾ ਕਹਿੰਦਾ ਹੀ ਬਚ ਗਈ ਹੈ ਨਾ।
ਹਾਂ ਹਾਂ, ਉਦੋਂ ਵਧੀਆ ਹੁੰਦੀ ਰਹੀ ਆ। ਹੁਣ ਜਿਵੇਂ ਠੇਕਿਆਂ ਦੇ ਰੇਟ ਜ਼ਿਆਦੇ ਹੋ ਗਏ ਸੀਗੇ ਤੇ ਆਮਦਨ ਘੱਟ ਗਈ ਸੀ, ਫਿਰ ਆਪਾਂ ਉਧਰੋਂ ਹਟ ਕੇ ਪਿੱਛੇ ਫਿਰ ਇਧਰ ਵਾਲੇ ਪਾਸੇ ਆ ਗਏ।
ਹਾਂ, ਜ਼ਿਆਦੇ ਹੋਵੇ, ਹਾਂ ਨਜਾਇਜ਼, ਫਿਰ ਇਸ ਕੰਮ ਚ ਆ ਗਏ। ਠੀਕ ਹੈ,
ਸ਼ੌਂਕ ਆਪਾਂ ਨੂੰ ਇਹਦਾ ਸ਼ੁਰੂ ਤੋਂ ਨਾਲ ਨਾਲ ਥੋੜਾ ਥੋੜਾ ਚੱਲੀ ਗਿਆ ਸੀ, ਅੱਠ ਦਸ ਪਸ਼ੂਆਂ ਦਾ ਤਾਂ ਚੱਲੀ ਜਾਂਦਾ ਸੀ ਨਾਲ।
ਥੋੜਾ ਥੋੜਾ ਚੱਲੀ ਗਿਆ ਜੀ। ਅੱਛਾ, ਚੱਲੀ ਜਾਂਦਾ, ਤੂੰ ਵਪਾਰੋ ਚੱਲੀ ਜਾਂਦਾ ਸੀ ਤੇਰਾ ਵੀ ਝੋਟੀਆਂ ਲਿਆ ਕੇ ਕਿਤੇ ਪਾ ਲਈਆਂ, ਕਿਤੇ ਕੋਈ ਮੱਝ ਵੀ ਲੈ ਲੈਂਦਾ ਸੀ।
ਹਾਂ, ਝੋਟੀਆਂ ਪਾਲ ਲੀਆਂ ਜਿਵੇਂ ਪਹਿਲਾਂ ਛਿਆਨਵੇਂ ਚ, ਅੱਜ ਤੋਂ ਚੁਰਾਨਵੇਂ ਤਰਾਨਵੇਂ ਚ ਮੇਰੇ ਮਾਮਾ ਜੀ ਨੇ ਮੱਝ ਦਵਾਈ ਹਰਿਆਣੇ ਚੋਂ, ਬਹੁਤ ਚੰਗੀ ਮੱਝ, ਜਦੋਂ ਸ਼ੁਰੂ ਤੋਂ ਚੰਗੀ ਦਾ ਸ਼ੌਂਕ ਪਿਆ ਤੇ ਉਹ ਮੱਝ ਉਸ ਟਾਈਮ ਵੀਹ ਸੇਰੀ ਸੀਗੀ, ਜਿਵੇਂ ਆਮ ਆਪਣੇ ਕਣਕ ਦੇ ਦਾਣੇ ਦੇ ਤੇ ਸਰੋਂ ਦੀ ਦਾਣ ਖਲ ਤੇ, ਹਾਂ ਵੀਹ ਕਿਲੋ ਕਹਿਣ ਲੱਗ ਗਏ।
ਅੱਛਾ, ਠੀਕ, ਚੰਗੀ ਦਾ ਸ਼ੌਂਕ ਪਿਆ। ਓਕੇ, ਵੀ ਜਿਵੇਂ ਆਪਾਂ ਕਹਿੰਦੇ ਵੀਹ ਸੇਰੀ ਮੱਝ ਆ, ਅੱਗੇ ਵੀਹ ਸੇਰੀ ਕਹਿੰਦੇ ਹੁੰਦੇ ਸੀ, ਆਪਾਂ ਵੀਹ ਕਿਲੋ ਕਹਿਣ ਲੱਗ ਗਏ ਨਾ। ਹਾਂ,
ਤੇ ਉਹ ਉਸ ਟਾਈਮ ਉਦੋਂ ਬਾਅਦ ਫਿਰ ਚੰਗੇ ਪਸ਼ੂਆਂ ਦਾ ਹੀ ਹੌਲੀ ਹੌਲੀ ਹੁੰਦਾ ਸੀ ਕਿ ਆਪਾਂ ਚੰਗੇ ਹੀ ਰੱਖੀਏ ਬਸ।
ਠੀਕ ਹੈ।
ਹਾਂ, ਉਦੋਂ ਦੇਖਿਆ ਕਿ ਆਪਣੇ ਕੋਲੇ ਦਸ ਗਿਆਰਾਂ ਸਿਰ, ਉਹਦੀਆਂ ਫਿਰ ਕੱਟੀਆਂ ਵੇਚੀਆਂ ਬਈ।
ਤੇ
ਜਦੋਂ ਆਮ ਸੱਤ ਹਜ਼ਾਰ ਦੀ ਮੱਝ ਵਿਕਦੀ ਸੀ, ਹਾਂ, ਉਦੋਂ ਉਹਦਾ ਤੀਹ ਤੀਹ ਹਜ਼ਾਰ ਦੀ ਝੋਟੀ ਪਹਿਲਣ ਵਿਕ ਜਾਂਦੀ, ਚਾਲੀ ਚਾਲੀ ਹਜ਼ਾਰ ਦੀ।
ਵਿਕਦੀ ਉਹ ਟਾਈਮਾਂ 'ਚ। ਠੀਕ ਹੈ। ਤੇ ਫਿਰ ਉਹਦੀਆਂ ਕੱਟੀਆਂ ਕੁੱਟੀਆਂ ਪਾਲਣ ਲੱਗਿਆ ਫਿਰ।
ਹਾਂ, ਫਿਰ ਉਹਦੀਆਂ ਕੱਟੀਆਂ ਬਈ ਇੱਕ ਦੋ ਰੱਖੀਆਂ ਗਈਆਂ। ਉਦੋਂ ਮਤਲਬ ਕਿ ਆਪਾਂ ਥੋੜਾ ਜਿਹਾ ਇੰਨਾ ਜਾਗਰੂਕਤਾ ਨਹੀਂ ਸੀਗੀ ਸੀਮਨ ਸੂਮਨ ਦੀ, ਆਪਾਂ ਉਹ ਥੋੜਾ ਜਿਹਾ ਮਤਲਬ ਕਿ ਡਾਇਰੈਕਟ ਕ੍ਰੋਸਿੰਗ ਕਰਾ ਲਈ ਜਾਂ ਐਂ ਕਰਾ ਲਈ।
ਠੀਕ ਹੈ।
ਹੌਲੀ ਹੌਲੀ ਜਿਵੇਂ ਖੇਤੀ ਦਾ ਵੱਧ ਗਿਆ ਤਾਂ ਉਹ ਨਸਲ ਇੱਕ ਰੱਖ ਲਈ, ਮੁੜ ਕੇ ਉਹ ਕੱਢ ਲਈਆਂ, ਵੇਚ ਬੈਠੇ।
ਹਾਂ, ਤੇ ਜਦੋਂ ਤੈਨੂੰ ਮਤਲਬ ਲੋਕ ਜਾਣਨ ਲੱਗੇ, ਮਤਲਬ ਉਹ ਤਾਂ ਕੱਢ ਲਈਆਂ ਹਨਾ, ਚਲੋ ਵੀ ਆਪਾਂ ਪਹਿਲਾਂ ਦਾ ਸਫ਼ਰ ਆ ਵੀ ਉਦੋਂ ਦਾ ਤੁਸੀਂ ਚੁਰਾਨਵੇਂ ਪਚਾਨਵੇਂ ਦੀ ਗੱਲ ਹੈ ਵੀ ਤੁਹਾਡਾ ਚੱਲਦਾ ਆ, ਉਦੋਂ ਨਸਲ ਕੰਨੀ ਧਿਆਨ ਹੋ ਗਿਆ ਸੀ।
ਹਾਂ ਹਾਂ ਬਾਈ,
ਵੀ ਉਸ ਤੋਂ ਬਾਅਦ ਫਿਰ ਜਿਹੜਾ ਇੱਕਦਮ ਤੂੰ ਫਾਰਮ ਵਧਾਉਣ ਦਾ ਡਿਸੀਜਨ ਕੀਤਾ ਵੀ ਚਲੋ ਤਾਂ ਪੰਜ ਦਸ ਪਸ਼ੂ ਆਪਾਂ ਆਮ ਜਿਵੇਂ ਕਹਿ ਦਈਏ ਵੀ ਦੋ ਚਾਰ ਵੇਚ ਲਏ, ਲੈ ਲਏ, ਦੇ ਲਏ ਹਨਾ, ਨਾਲ ਖੇਤੀ ਕਰ ਲਈ।
ਹਾਂ ਹਾਂ ਬਾਈ, ਹਾਂ ਹਾਂ ਬਾਈ, ਹਾਂਜੀ।
ਫਿਰ ਇਹ ਚੀਜ਼ ਜਮਾ ਜਦੋਂ ਵੀ ਕੋਰੀ ਐ ਮੰਨ ਲਿਆ ਵੀ ਯਾਰ ਹੁਣ ਆਪਾਂ ਪਸ਼ੂਆਂ ਦੇ ਕੰਮ 'ਚ ਹੀ ਆ ਜਾਈਏ, ਉਹ ਕਿਹੜਾ ਸੰਨ ਸੀਗਾ?
ਉਹ ਬਾਈ ਆਪਾਂ ਅਠਾਰਾਂ ਚ ਜ਼ਿਆਦਾ ਵਧਾਇਆ, ਸਤਾਰਾਂ ਅਠਾਰਾਂ ਉੱਨੀ ਚ ਬਾਈ, ਅਠਾਰਾਂ ਚ, ਸਤਾਰਾਂ ਅਠਾਰਾਂ ਚ।
ਅੱਛਾ, ਅਠਾਰਾਂ ਸਤਾਰਾਂ ਅਠਾਰਾਂ ਦੇ ਵਿੱਚ ਮਤਲਬ ਵਧਾਉਣ ਲੱਗ ਗਿਆ ਵੀ ਦੇਖ ਲਿਆ ਵੀ ਇੱਧਰ ਆ ਜਾਈਏ ਯਾਰ।
ਹਾਂ ਬਾਈ, ਉਦੋਂ ਵਧਾਉਣ ਲੱਗ ਗਏ, ਖੇਤੀ ਵਾਲਾ ਘਟਾਉਣ ਲੱਗ ਗਏ, ਇੱਧਰ ਵਾਲੇ ਪਾਸੇ ਆਪਾਂ ਵਧਣ ਲੱਗ ਗਏ।
ਠੀਕ ਹੈ। ਇੱਕ ਇੱਕ ਦੋ ਦੋ ਮੈਸਾਂ ਨਾਲੇ ਵਪਾਰ ਕਰਦਾ ਗਿਆ, ਨਾਲੇ ਐਡ ਕਰਦਾ ਗਿਆ,
ਹਾਂ, ਵਪਾਰ ਨਾਲ ਚੱਲੀ ਗਿਆ, ਨਾਲ ਜਿਹੜੀ ਕੋਈ ਇੱਕ ਦੀ ਰੱਖਣੀ ਸੀ ਉਹ ਵਿੱਚ ਰੱਖ ਲੈਂਦੇ ਸੀ, ਇੱਕ ਦੋ ਵੇਚ ਲੈਂਦੇ ਸੀ, ਇੱਕ ਦੋ ਰੱਖ ਲੈਂਦੇ ਸੀ, ਐਂ ਹੌਲੀ ਹੌਲੀ ਜਿਵੇਂ
ਇੱਕ ਦੋ ਵੇਚ ਦਿੰਦੀ। ਠੀਕ ਹੈ। ਆਹੋ, ਜਿਵੇਂ ਪੰਜ ਚਾਰ ਲੈਂਦੀਆਂ, ਇੱਕ ਅੱਧੀ ਰਹਿ ਗਈ ਰੱਖ ਲਈ, ਦੂਜੀਆਂ ਦੇ ਦਿੱਤੀਆਂ ਹਨਾ।
ਹਾਂ ਬਈ, ਹਾਂ
ਅੱਛਾ, ਇਸ ਤਰ੍ਹਾਂ ਚੱਲਦਾ ਗਿਆ। ਤੇ ਅੱਜ ਟੋਟਲ ਆਪਣੇ ਕੋਲੇ ਜਿਹੜੀਆਂ ਵੱਡੀਆਂ ਮੱਝਾਂ ਉਹ ਕਿੰਨੀਆਂ ਕੱਲੀਆਂ ਵੱਡੀਆਂ ਵੱਡੀਆਂ ਸੂਣ ਵਾਲੀਆਂ,
ਬਾਈ, ਤਕਰੀਬਨ ਸੱਠ ਕੁ ਦੇ ਨੇੜੇ ਚੰਗੀਆਂ ਮੱਝਾਂ, ਜਿਹੜੀਆਂ ਵੱਡੀਆਂ ਮੱਝਾਂ ਸੂਈਆਂ ਵਾਲੀਆਂ ਜਿਹੜੀਆਂ।
ਵੱਡੀਆਂ ਚੰਗੀਆਂ ਮੱਝਾਂ, ਤੇ ਆਪਣੇ ਕੋਲੇ ਝੋਟੀਆਂ?
ਹਾਂ, ਝੋਟੀਆਂ ਬਈ ਪੱਚੀ ਕੁ ਝੋਟੀਆਂ ਆਪਣੀਆਂ ਹੁਣ ਵੱਡੀਆਂ ਗਈਆਂ, ਤੇ ਵੀਹ ਪੱਚੀ ਪੱਚੀ ਕੁ ਝੋਟੀਆਂ, ਵੀਹ ਕੁ ਛੋਟੀਆਂ, ਕੋਈ ਸਾਲ ਦੀ ਆ, ਕੋਈ ਸਵਾ ਸਾਲ ਦੀ, ਕੋਈ ਡੇਢ ਦੀ ਆ, ਇਸ ਤਰ੍ਹਾਂ ਹੀ ਸੌ ਤੋਂ ਪਲੱਸ ਪਲੱਸ ਜੇ।
ਹਾਂ, ਪੰਤਾਲੀ ਕੇ ਹੋ ਗਈਆਂ। ਹਾਂ, ਵੀ ਇੱਕ ਸੌ ਪੰਜ ਪਸ਼ੂ ਤਾਂ ਆਪਣੇ ਮੰਨ ਲਾ ਇਹੀ ਹੋ ਜਾਂਦੇ ਆ ਹਨਾ।
ਹਾਂ ਹਾਂ
ਤੇ ਬਾਕੀ ਜਿਹੜੀਆਂ ਹੁਣ ਮਗਰ ਹੈ ਤੇ ਕਿੰਨੇ ਕੁ ਹੁਣ ਕਿੰਨੀਆਂ ਮੱਝਾਂ ਸੂੰਗਾਂ ਹੋਈਆਂ? ਸਾਰੀਆਂ ਸੂੰਗਾਂ ਹੋਈਆਂ?
ਨਹੀਂ ਬਈ, ਸਾਰੀਆਂ ਤਾਂ ਨਹੀਂ, ਕੁਛ ਤਾਂ ਸੂਣ ਵਾਲੀਆਂ, ਕੁਛ ਉਹ ਸੂਈ ਨੇ, ਕੁਛ ਪੰਜ ਮਹੀਨੇ ਦੀ ਗੱਭਣ ਆ, ਕੁਛ ਸੱਤਾਂ ਦੀਆਂ, ਇਸ ਤਰ੍ਹਾਂ ਚੱਲੀ ਜਾਂਦਾ।
ਹਾਂ, ਜਾਣੀ ਜਾਣੀ ਕਿ ਐਤੀ ਪੰਜ ਦਸ ਕਟੀਆਂ ਐਤੀ ਵੀ ਆਈਆਂ ਹੋਣਗੀਆਂ, ਉਹ ਕਟੀਆਂ ਤਾਂ ਹਰ ਵਾਰੀ ਪਾਲਦੇ ਆ।
ਹਾਂ, ਹੈਗੀਆਂ ਪੰਦਰਾਂ ਵੀਹ ਕੱਟੀਆਂ, ਪੰਦਰਾਂ ਕੁ ਕੱਟੀਆਂ ਹੈਗੀਆਂ ਬਈ, ਹਰ ਸਾਲ ਪਾਲਦੇ ਆ।
ਓਕੇ, ਵੀ ਤਕਰੀਬਨ ਜੇ ਛੋਟੇ ਬੱਚੇ ਵੀ ਚਲੋ ਸਾਹਮਣੇ ਤਾਂ ਪੈਂਦੇ ਹੀ ਆ।
ਹੁਣ ਉਹਨਾਂ ਦੀਆਂ ਝੋਟੀਆਂ ਸੂਈ ਜਾਂਦੀਆਂ, ਜਿਵੇਂ ਦੋ ਕੁ ਝੋਟੀਆਂ ਵਿੱਚ ਤਿਆਰ ਹੋ ਗਈਆਂ, ਵਿੱਚ ਝੋਟੀਆਂ ਹੁਣ ਵੇਚੀ ਜਾਂਦੇ ਆ, ਵੇਚਾਂਗੇ ਜਿਵੇਂ ਪਸ਼ੂ ਵਿੱਚ ਮੱਝ ਕੱਢ ਲਈ ਜਾਂ ਝੋਟੀ ਵੇਚ ਲਈ ਜਿਵੇਂ ਜ਼ਿਆਦੇ।
ਹਾਂ, ਆਹ ਮੂਹਰੇ ਫਿਰ ਥਾਂ ਹੈ ਨਹੀਂ ਤੇਰੇ ਕੋਲੇ ਹਨਾ।
ਹੁਣ ਉਹ ਝੋਟੀਆਂ ਹਾਂ ਥਾਂ ਹੈ ਨਹੀਂ, ਹੁਣ ਝੋਟੀਆਂ ਉਹ ਤਿਆਰ ਕਰੀ ਜਾਂਦੇ ਬਈ ਉਹਨਾਂ ਚੰਗੀਆਂ ਮੱਝਾਂ ਦੀਆਂ ਝੋਟੀਆਂ ਵੀਹ ਕਿਲੋ ਵਾਲੀਆਂ ਆਪਾਂ ਰੱਖੀਆਂ ਹੋਈਆਂ।
ਹਾਂ, ਓਕੇ। ਉਹ ਬਿਲਕੁਲ ਹੁਣ ਇਹ ਇਹ ਵੀ ਮਤਲਬ ਉਧਰ ਤੰਗ ਹੋ ਗਿਆ ਥਾਂ, ਉਦੋਂ ਪਾਇਆ ਮੌਕੇ ਤੇ ਆ ਕੇ ਹਨਾ, ਇੱਕਦਮ ਕਾਹਲੀ ਚ ਪਾਇਆ।
ਹਾਂ ਹਾਂ ਬਈ, ਫਿਰ ਉਹ ਮੌਕੇ ਕਾਹਲੀ ਚ ਪਾਇਆ।
ਹਜੇ ਤਾਂ ਬਹੁਤ ਕੁਝ ਕਰਨ ਵਾਲਾ ਪਿਆ ਵੀ ਮਿੱਤਰੋ ਫਾਰਮ ਦਾ ਵੀ ਇੱਕ ਤਾਂ ਇੱਕ ਤਰ੍ਹਾਂ ਵੀ ਤੰਗ ਸੀਗਾ ਕੰਮ ਤੇ ਉਦੋਂ ਬਾਅਦ ਜਾ ਕੇ ਜਿਹੜਾ ਫਾਰਮ ਦਾ ਕੰਮ ਬਣਿਆ।
ਹਾਂ, ਬਾਕੀ ਬਾਈ ਜੀ ਕੀ ਹੁੰਦਾ, ਮਿਹਨਤ ਬੰਦਾ ਨਾ ਇੱਕੇ ਦਮ ਕਿਸੇ ਨੂੰ ਦੇਖ ਕੇ ਲੱਗੇ ਨਾ, ਇੱਕੇ ਦਮ ਕਿਸੇ ਨੂੰ ਦੇਖ ਕੇ ਹਟੇ ਨਾ।
ਹਟੇ ਨਾ। ਹਾਂ,
ਹਾਂ ਜੀ, ਉਹਨੇ ਫੇਲ ਕਹਿਦਾ ਤਾਂ ਬੰਦਾ ਮਿੰਟ 'ਚ ਫੇਲ ਕਰ ਦਿੰਦਾ।
ਤੇ ਜੇ ਆਪਾਂ ਕਰ ਦਈਏ ਜਿਹੜੀ
ਇੱਕ ਨੇ ਕਹਿਦਾ ਬਾਹਲਾ ਕਾਮਯਾਬ ਆ ਕੋਈ ਵੀ ਕਾਰੋਬਾਰ ਆ, ਉਹਨੂੰ ਬੰਦ- ਉਹ 'ਚ ਪੈ ਜਾਂਦੇ ਆ।
ਉਹਦੇ ਚ ਪੈ ਜਾਂਦੇ ਆ, ਮਤਲਬ ਕਹਿਣ ਦਾ ਭਾਵ
ਤੁਸੀਂ ਪਹਿਲਾਂ ਸ਼ੌਂਕ ਨਾਲ ਆਪਦੇ ਬਸ ਉਹ ਕੰਮ ਜਿਹੜੇ ਨੂੰ ਵਿੱਢ ਲਿਆ ਉਹਨੂੰ ਬਸ ਲੱਗੇ ਰਹੋ।
ਬਸ ਮੈਂ- ਬਿਲਕੁਲ ਮੇਰਾ ਇਹ ਮੰਨਣਾ ਵੀ ਤੁਸੀਂ ਜਿਹੜੀ ਇਹ ਚੀਜ਼ ਆ ਬਾਈ ਤਾਂ ਵੀ ਤੁਸੀਂ ਐ ਨਾ ਕਹੋ ਵੀ ਅਸੀਂ ਪੈਸਾ ਬਣਾਉਣਾ, ਤੁਸੀਂ ਇਹ ਚੀਜ਼ ਚੱਲੋ ਵੀ ਜੇ ਤੁਸੀਂ ਬਿਜ਼ਨਸ ਕਰਨਾ ਹੈ, ਭਾਵੇਂ ਦੀ ਮੱਝ ਦਾ ਹੈ, ਭਾਵੇਂ ਦੀ ਯਾਰ ਸੌ ਰੁਪਏ ਦੀ ਹੈ, ਉਹਦੇ 'ਚ ਪਹਿਲਾਂ ਐ ਸੋਚੋ ਵੀ ਜੇ ਮੈਨੂੰ ਘਾਟਾ ਪੈ ਗਿਆ ਕਿਸੇ ਟਾਈਮ, ਮੇਰੀਆਂ ਮੱਝਾਂ ਨਾ ਸੂਆਂ ਸਾਲ 'ਚ, ਤਾਂ ਮੈਂ ਉਹਨੂੰ ਕਿਵੇਂ ਹੈਂਡਲ ਕਰੂੰ।
ਹਾਂ ਹਾਂ
ਜਿਹੜਾ ਬੰਦਾ ਉਹ ਸੋਚ ਗਿਆ ਉਹ ਕਾਮਯਾਬ ਹੈ, ਕਿਉਂਕਿ ਉਹ ਚੀਜ਼ ਦੇ ਵਿੱਚ ਡਰ ਦੇ ਵਿੱਚ ਜਦੋਂ ਪਹਿਲਾਂ ਪ੍ਰੋਫਿਟ ਹੁੰਦਾ ਜ਼ਿਆਦੇ, ਜਿਵੇਂ ਮੰਨ ਲਾ ਪੰਜ ਛੇ ਮਹੀਨੇ ਜ਼ਿਆਦੇ ਪੈਸੇ ਦੇਈ ਜਾਂਦੀਆਂ ਮੱਝਾਂ, ਖਾਣ ਵਾਲਾ ਮਗਰ ਕੋਈ ਹੁੰਦਾ ਨਹੀਂ, ਉਦੋਂ ਫਿਰ ਬੰਦਾ ਖੁੱਲਾ ਹੋ ਜਾਂਦਾ।
ਹਾਂ, ਪੈਸੇ ਦੇਈ ਜਾਂਦੇ ਆ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਜਿਹੜਾ ਬੰਦਾ ਐ ਸੋਚਣ ਲੱਗ ਗਿਆ ਵੀ ਜੇ ਦੋ ਚਾਰ ਮਹੀਨੇ ਮੈਸਾਂ ਘਟ ਗਈਆਂ, ਦੁੱਧ ਘਟ ਗਿਆ, ਮੈਂ ਇਹਨੂੰ ਖਵਾਊਂ ਕਿੱਥੋਂ, ਠੀਕ ਹੈ, ਨਹੀਂ ਕੋਈ ਚੀਜ਼ ਵਿਕੂ, ਠੀਕ ਹੈ, ਤੇ ਉਦੋਂ ਬਾਅਦ ਫਿਰ ਬੰਦਾ ਉਹ ਉਹ ਕਾਮਯਾਬ ਹੁੰਦਾ ਜਿਹੜਾ ਘਾਟਾ ਸੋਚੇ।
ਹਾਂ ਬਈ, ਹਾਂ ਬਿਲਕੁਲ ਬਿਲਕੁਲ ਬਾਈ। ਘਾਟਾ,
ਜਿਹੜੇ ਬੰਦੇ ਨੇ ਸੋਚ ਲਿਆ ਵੀ ਪਹਿਲੇ ਮਹੀਨੇ ਮੇਰੇ ਕੋਲ ਲੱਖ ਬਚੂਗਾ, ਐਂ ਕਰੂੰਗਾ, ਦੂਜੇ ਮਹੀਨੇ ਲੱਖ ਬਚੂ, ਨਹੀਂ, ਉਹ ਬੰਦਾ ਕਾਮਯਾਬ ਨਹੀਂ ਹੁੰਦਾ।
ਹਾਂ, ਕਾਰੋਬਾਰ ਤਾਂ ਬਈ ਤੁਸੀਂ ਪਹਿਲਾਂ ਘਾਟਾ ਸੋਚ ਕੇ ਹੀ ਕਰੋ ਕੋਈ।
ਉਹ ਹਾਂ ਬਾਈ, ਬਿਲਕੁਲ ਬਾਈ, ਹਾਂ ਵੀ ਇਹ ਤਾਂ ਕੁਦਰਤ ਦੇ ਰੰਗ ਆ।
ਜਦੋਂ ਤੁਸੀਂ ਪਹਿਲਾਂ ਸੋਚੋ ਕਿ ਆਪਾਂ ਨੂੰ ਘਾਟਾ ਕਿੱਥੋਂ ਪੈ ਪਊਗਾ, ਕਿ ਜਦੋਂ ਵੀ ਕੰਮ ਕਰਨਾ, ਕਿਸੇ ਵੀ ਕੰਮ ਦਾ, ਖੇਤੀ ਦਾ ਵੀ ਕਰਨਾ, ਕੁਦਰਤ ਦਾ ਪਤਾ ਹੀ ਨਹੀਂ।
ਹਾਂ,
ਪਿਛਲੀ ਵਾਰ ਸਾਡੇ ਏਰੀਏ 'ਚ ਗੜਿਆਂ ਦੀ ਮਾਰ ਹੋ ਗਈ।
ਗੜਿਆਂ ਦੀ ਮਾਰ ਪੈ ਗਈ ਜੀ ਬਾਈ, ਕਿੰਨੀਆਂ ਸੋਹਣੀਆਂ ਫਸਲਾਂ ਹੋ ਗਈਆਂ।
ਹਾਂ, ਇਸ ਜੀ ਹਾਂ, ਜੇ ਆਪਾਂ ਹੁਣ ਠੇਕੇ ਤੇ ਲੈਣਾ ਤਾਂ ਕਹਿ ਦਈਏ ਗੜਿਆਂ ਦੀ ਮਾਰ, ਉਹ ਹਿਸਾਬ ਨਹੀਂ।
ਹਾਂ
ਇਸ ਤਰ੍ਹਾਂ ਕਦੋਂ ਵੀ ਕੋਈ ਵੀ ਆ ਸਕਦੇ ਹੋ ਤੁਸੀਂ, ਜਾਂ ਦੁੱਧ ਤੇ ਵੀ ਲਾ ਲਓ ਤੁਸੀਂ, ਸੱਜਣਾ ਤੁਹਾਡੇ ਵਾਲੀ ਕਹਿਣ ਦੀ ਗੱਲ ਵਾਂਗੂ, ਜੇ ਕਿਹੜਾ ਸੱਜਣਾ ਉਹਦਾ ਹਿਸਾਬ ਲਾਈ ਜੇ ਤੋਕੜਾਂ ਨੂੰ ਖਵਾਉਣਾ, ਉਹ ਵੀ ਦੇਖੋ ਨਾ।
ਉਹ ਵੀ ਹਾਂ।
ਹਾਂ
ਤੇ ਬਾਕੀ ਚਰਨੇ ਇਹਦਾ ਸੁੱਖ ਨਾਲ ਨੀਲੀ ਦਾ ਵੀ ਬੱਚੇ ਵਾਹਵਾ ਆਏ ਵੇ ਆ। ਤੇ ਨੀਲੀ ਦਾ ਵੀ ਮੱਝਾਂ ਕਿੰਨੀਆਂ ਹੋ ਗਈਆਂ ਆਪਣੇ ਕੋਲੇ
ਹਾਂ ਬਾਈ, ਬਾਈ ਤਕਰੀਬਨ ਤੇਰਾਂ ਚੌਦਾਂ ਮੱਝਾਂ ਹੋਣੀਆਂ ਸ਼ਾਇਦ, ਇੱਕ ਦੀ ਤੇਰਾਂ ਜਾਂ ਚੌਦਾਂ ਦੇ ਵਿੱਚ ਆ ਜੀ।
ਨੀਲੀ ਦਾ ਵੀ? ਠੀਕ ਹੈ, ਚਲੋ ਬਹੁਤ ਵਧੀਆ। ਰਿਕਾਰਡ ਕਿੰਨਾ ਨੀਲੀ ਦੀ ਮੱਝ ਦਾ ਸਭ ਤੋਂ ਥੋੜਾ ਤੇ ਸਭ ਤੋਂ ਜ਼ਿਆਦਾ ਕਿੰਨਾ?
ਤਕਰੀਬਨ ਬਾਈ ਘੱਟ ਤੋਂ ਘੱਟ ਸੋਲਾਂ ਸਤਾਰਾਂ ਕਿਲੋ ਤੋਂ ਘੱਟ ਵਾਲੀ ਆ, ਬਾਕੀ ਉੱਪਰ ਉੱਪਰ ਵਾਲੀਆਂ ਸਾਰੀਆਂ ਵੀਹ ਕਿਲੋ ਤੋਂ।
ਓਕੇ, ਉੱਪਰ ਵਾਲੀਆਂ ਵੀ ਸਾਰਿਆਂ ਤੋਂ ਚੱਲ ਪੰਦਰਾਂ ਮੰਨ ਲਓ ਵੀ ਪੰਦਰਾਂ ਤੋਂ ਸਟਾਰਟ ਹੋ ਗਏ।
ਹਾਂ ਹਾਂ, ਇੱਕ ਉਹ ਵੀ ਇੱਕ ਅੱਧੀ ਕੋਈ ਆ, ਉਹ ਵੀ ਬਾਕੀ।
ਹਾਂ, ਵੀ ਪੰਦਰਾਂ ਤੋਂ ਸਟਾਰਟ ਹੋ ਗਏ ਵੀਹ ਬਾਈ ਲੀਟਰ ਵਾਲੀਆਂ ਤੱਕ ਆ ਗਈਆਂ।
ਹਾਂ ਹਾਂ ਹਾਂ, ਤਕਰੀਬਨ
ਠੀਕ ਹੈ, ਤੇ ਦੂਜੀਆਂ ਮੋਰਾਂ ਵੀ ਆਈਆਂ ਬਾਈ ਹਨਾ, ਕਿਉਂਕਿ ਤੂੰ ਮੇਲੇ ਮੂਲੇ ਤੇ ਵੀ ਦੁੱਧ ਚਵਾਇਆ, ਹਾਂ ਮੇਲੇ ਜਾਂਦੇ ਰਹਿਣਾ ਬਾਈ।
ਮੋਰਾ ਵੀ ਆਈਆਂ ਬਾਈ। ਹਾਂ ਬਾਈ, ਹਾਂ ਬਾਈ, ਬਿਲਕੁਲ ਬਾਈ।
ਤੇ ਬਾਕੀ ਬਾਈ ਬਾਈ ਵੀ ਹੁਣ ਨਵੀਂ ਅਸੀਂ ਇਕੱਠਿਆਂ ਨਹੀਂ ਰਲ ਕੇ ਤੇ ਧੱਕੇ ਨਾਲ ਅਸੀਂ ਘਰੋਂ ਕੱਢਿਆ ਸੀ।
ਹੂੰ,
ਮੈਂ ਇਹਨੂੰ ਦੂਜੇ ਲੋਟ ਨਹੀਂ ਵੀ ਮੇਲਿਆਂ ਵਾਸਤੇ ਘਰੋਂ ਕੱਢ ਲਿਆ ਸੀ ਇਹਨੂੰ, ਠੀਕ ਆ, ਧੱਕੇ ਨਾਲ।
ਸਹੀ ਗੱਲ ਹੈ ਬਾਈ, ਤੇ ਤੁਹਾਡੇ ਨਾਲ ਹੀ ਬਾਈ ਤੁਸੀਂ ਤੋਰਿਆ।
ਤੇ ਇੱਕ ਇੱਕ ਸੰਗ ਦਾ ਵੱਧ ਸੀ, ਇਹਨੂੰ ਆਖਿਆ ਨਹੀਂ, ਉਦੋਂ ਜਦੋਂ ਇਹਨੇ ਬਾਹਰ ਕੱਢੇ ਤੇ ਇਹਨੇ ਵਧੀਆ ਇਹਦਾ ਹੌਸਲਾ ਬਣਿਆ, ਪਸ਼ੂ ਜਿੱਤੇ ਇਹਨਾਂ ਦਾ, ਫਿਰ ਜਗਰਾਉਂ ਮੇਲੇ ਤੇ ਵੀ ਜਿੱਤੇ ਹਨਾ, ਇੰਨੇ ਨਾਲ ਉਹਦਾ ਹੋਰ ਹੌਸਲਾ ਬਣ ਗਿਆ ਇਹ ਨਵੇਂ ਬੰਦੇ ਦਾ।
ਹਾਂ ਹਾਂ ਬਾਈ, ਹਾਂ ਹਾਂਜੀ ਬਾਈ, ਤੁਸੀਂ ਹਾਂ ਬਿਲਕੁਲ ਬਾਈ, ਬਿਲਕੁਲ।
ਤੇ ਬਾਕੀ ਇੱਕ ਦੇਖੋ ਵੀ ਫਾਰਮਰ ਹੁਣ ਇਹ ਅੱਜ
ਤੁਸੀਂ ਸੰਸਥਾ ਨਾਲ ਜੁੜੇ ਤਾਂ ਆਪਾਂ ਬਾਈ ਇਸ ਕੰਮ ਦਾ ਵਧਣ ਪਾਸੇ ਹੋਏ, ਮੇਲੇ ਲੜਨ ਲੱਗੇ, ਮੇਲੇ ਹੋਣ ਲੱਗੇ, ਤੁਹਾਡੇ ਨਾਲ ਮੇਲੇ ਜਾਣ ਲੱਗੇ।
ਹੂੰ ਬਾਈ ਜੇ ਤੇਰੀ ਨਿਗਾਹ ਨਾਲ ਦੇਖੀ ਆਪਾਂ, ਜਿਵੇਂ ਭਰਾਵਾਂ ਨੂੰ ਆਪਾਂ ਸਿੱਧੀ ਸੈਂਪਲ ਦੀ ਗੱਲ ਕਰਦੇ ਆ, ਜਦੋਂ ਵੀ ਇਹ ਮਿਹਨਤ ਹੈ, ਜਦੋਂ ਤੂੰ ਚੰਗੀ ਲੈਵਲ ਤੇ ਕਰਨ ਲੱਗਿਆ, ਤੂੰ ਅਠਾਰਾਂ 'ਚ ਕੰਮ ਕਰਨ ਲੱਗਿਆ, ਹੌਲੀ ਹੌਲੀ ਦੁੱਧ ਚੋਂ, ਵਪਾਰ ਚੋਂ ਸਾਰੇ ਪੈਸਿਆਂ ਦਾ ਤੂੰ ਮੈਸਾਂ ਹੀ ਬਣਾਈ ਗਿਆ, ਕਿਉਂਕਿ ਮੈਨੂੰ ਵੀ ਪਤਾ ਵੀ ਘਰ ਤੇ ਵੀ ਨਹੀਂ ਲਾਏ ਜਿਹੜੇ ਫਾਰਮ ਪਾਏ ਆ ਸੱਤਾਂ ਪਾਂਗਾ, ਉਹ ਤਾਂ ਮਜਬੂਰੀ 'ਚ ਪਤਾ ਉਹਦਾ ਪਾਲੀਆਂ ਵੀ ਚਾਹੀਦੀਆਂ ਆਪਾਂ ਨੂੰ, ਕਿਉਂਕਿ ਫਾਰਮ ਕਰਦੇ ਹੀ ਐ ਹੁੰਦਾ।
ਹਾਂ ਬਾਈ, ਹਾਂ ਬਿਲਕੁਲ, ਮਜਬੂਰੀ ਪਾ ਲਾਂਗੇ ਬਿਲਕੁਲ। ਹਾਂਜੀ ਬਾਈ,
ਪਰ ਜਿਵੇਂ ਹੁਣ ਆਪਣੇ ਕੋਲੇ ਅੱਜ ਹੈ, ਜੇ ਆਪਾਂ ਅੱਜ ਮੱਝਾਂ ਸੱਠ ਦੀਆਂ ਸੱਠ ਇੱਕ ਵਾਰੀ ਤੁਸੀਂ ਜਿਵੇਂ ਹੁਣ ਮੰਨ ਲਾ ਆਪਣੇ ਕੋਲੇ ਪੱਚੀ ਕੱਟੀਆਂ ਤਿਆਰ ਹੋ ਗਈਆਂ, ਉਹ ਉਹ ਤਾਂ ਗੱਲ ਫਿਰ ਸੱਚੀ ਹੈ ਨਾ ਵੀ ਜਿਵੇਂ ਆਪਾਂ ਕਹਿੰਦੇ ਵੀ ਜੇ ਪੰਜ ਸੱਤ ਸਾਲ ਲਗਾਤਾਰ ਕੰਮ ਕਰੋ, ਪੰਜਵੇਂ ਸੱਤਵੇਂ ਸਾਲ ਹਰ ਵਾਰੀ ਜੇ ਪੰਜਾਹ ਮੱਝਾਂ ਸੂੰਦੀਆਂ ਤਾਂ ਹਰ ਸਾਲ ਤੁਸੀਂ ਪੱਚੀ ਤੀਹ ਜਾਨਵਰ ਵੇਚਣ ਵਾਲੇ ਹੋ ਜਾਓਗੇ, ਜੇ ਇਕੱਲੀਆਂ ਪੰਜਾਹ ਮੱਝਾਂ ਹੀ ਰੱਖਣੀਆਂ।
ਅਸਲ ਹਾਂ ਬਾਈ, ਜਦੋਂ ਤੁਸੀਂ ਆਮਦਨ ਤਾਂ ਹੁਣ ਇਸ ਤੋਂ ਬਾਅਦ ਸਹੀ ਤਾਂ ਹੁਣ ਚੱਲਣੀ ਆ ਬਾਈ।
ਹਾਂ, ਹੁਣ ਚੱਲਣੀ ਹੈ ਵੀ ਜਿਵੇਂ ਆਹ ਕੱਟੀਆਂ ਤੇਰੀਆਂ, ਇਹ ਅਗਲੇ ਸਾਲ ਨੂੰ ਦੋ ਦੋ ਸਾਲਾਂ ਦੀਆਂ ਹੋ ਕੇ ਸੌਰ ਜਾਣਗੀਆਂ, ਜਿਹੜੀਆਂ ਸੌਰਨਗੀਆਂ ਜਿਵੇਂ ਇੱਥੇ ਤੇਰੀਆਂ ਪੱਚੀ ਵਿਕਣ ਨੂੰ ਤਿਆਰ ਹੋ ਜਾਣਗੀਆਂ, ਉਹ ਪੱਚੀ ਵਿਕ ਜਾਣਗੀਆਂ, ਉਹਨਾਂ ਦੀ ਥਾਂ ਤੇ ਜਿਹੜੀਆਂ ਹੁਣ ਡੇਢ ਕੁ ਸਾਲ ਦੀਆਂ ਉਹ ਤਿਆਰ ਹੋਣ ਲੱਗ ਜਾਣਗੀਆਂ ਹਨਾ, ਤੇ ਉਹ ਅਗਲੇ ਸਾਲ ਵਿਕ ਜਾਣਗੀਆਂ, ਅਗਲੇ ਸਾਲ ਦੂਜੀਆਂ ਤਿਆਰ, ਇਹ ਬਸ ਇੱਕ ਚੈਨ ਬਣ ਜਾਂਦੀ ਹੈ।
ਹਾਂ, ਜੇ ਸਮਾਂ ਲਾ ਕੇ। ਹਾਂ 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 ਬਾਈ, ਉਹ ਉਹ ਤਿਆਰ ਹੋਣ ਲੱਗ ਜਾਣੀਆਂ ਬਾਈ, ਬਿਲਕੁਲ ਬਾਈ। ਹਾਂ, ਤਾਂ ਦੂਜੀਆਂ ਤਿਆਰ ਹੋ ਜਾਣਗੀਆਂ, ਚੈਨ ਮੈਂ
ਹਰ ਵਾਰੀ ਮੱਝਾਂ ਸੂਈ ਜਾਂਦੀਆਂ ਤੇ ਹਰ ਵਾਰੀ ਬੱਚੇ ਵਿਕੀ ਜਾਂਦੇ।
ਬਸ ਉਹ ਚੱਲੀ ਜਾਂਦਾ ਬਾਈ।
ਇਹੀ ਮਿੱਤਰੋ ਚੈਨ ਆ, ਇਹੀ ਵਾਰੀ ਵਾਰੀ ਸਮਝਾਉਣ ਦੀ ਗੱਲ ਕਰਦੇ ਆ ਵੀ ਜਿਹੜਾ ਫਾਰਮਰ ਕਿੱਤਾ ਨਾ, ਇਹ ਕੋਈ ਇੰਨਾ ਵੀ ਨਹੀਂ, ਇਹਨੂੰ ਦੋਨੇ ਤਰੀਕਿਆਂ ਨਾਲ ਦੇਖਿਆ ਜਾ ਸਕਦਾ ਵੀ ਤੁਸੀਂ ਦੁੱਧ ਦਾ ਪ੍ਰੋਫਿਟ ਲੈਣਾ, ਜਿਵੇਂ ਮੈਂ ਤੇ ਚਰਨੀ ਸੋਚਦੇ ਆ ਵੀ ਆਉਣ ਵਾਲੇ ਸਮੇਂ 'ਚ ਦੁੱਧ ਦੇ ਪ੍ਰੋਫਿਟ ਦੇ ਉੱਤੇ ਘੱਟ ਧਿਆਨ ਦਈਏ, ਵੀ ਜਿਹੜੀ ਬਰੀਡਿੰਗ ਤੇ ਵੀ ਧਿਆਨ ਦਈਏ ਨਾਲ।
ਬਰੀਡਿੰਗ ਤੇ ਬਈ ਦਿਓ ਤੁਸੀਂ ਮੱਝ ਦੁੱਧ ਵੀ, ਚਲੋ ਜੇ ਚੰਗੀ ਹੈ ਦੁੱਧ 'ਚ ਵੀ ਪੈਸੇ ਬਚਾਊਗੀ, ਚੰਗੀ ਮੈਂ ਨਹੀਂ ਤੁਹਾਨੂੰ ਦੁੱਧ 'ਚੋਂ ਬਚਾਉਣੇ ਆ, ਚੰਗੀ ਨਹੀਂ ਬੱਚੇ ਤੁਹਾਡੇ ਬਚਾਉਣੇ ਆ।
ਬਚਾਊਗੀ, ਬਚਾਉਣੇ ਬੱਚੇ ਪਾਲਣੇ ਆ ਬਾਈ। ਹਾਂ, ਕਿਉਂਕਿ ਜੇ ਹੁਣ ਪੰਦਰਾਂ ਤੋਂ
ਹਾਂ, ਅਸਲ ਕੋਸ਼ਿਸ਼ ਕਰੋ ਚੰਗੇ ਜਾਨਵਰ ਤੋਂ ਸਟਾਰਟਿੰਗ ਕਰੋ, ਭਲਾ ਦੀ ਚਾਰਾਂ ਦੀ ਥਾਂ ਤੇ ਦੋ ਤੋਂ ਕਰ ਲਓ ਬਾਈ ਸ਼ੁਰੂ।
ਤੇ ਚਰਨੀ ਜੇ ਆਪਾਂ ਗੱਲ ਕਰੀਏ ਬਾਈ, ਆ ਤਾਂ ਆਪਾਂ ਚਲੋ ਭਰਾਵਾਂ ਨੂੰ ਚੀਜ਼ ਸਮਝਾਈ ਦਿੱਤੀ ਵੀ ਜਿਵੇਂ ਬਾਈ ਕੋਲੇ ਸੱਠ ਮੱਝਾਂ, ਸੱਠ ਮੱਝਾਂ ਚੋਂ ਬਾਈ ਕੋਲੇ ਪੰਜਾਹ ਬੱਚੇ ਪੱਕੇ ਬਚਦੇ ਆ ਤੇ ਪੰਜਾਹ ਮੱਝਾਂ ਕੋਈ ਦੋ ਚਾਰ ਲੇਟ ਫੇਟ ਹੋਊਗਾ, ਪੰਜਾਹ ਮੱਝਾਂ ਸੂਣਗੀਆਂ। ਪੰਜਾਹ ਚੋਂ ਜੇ ਪੱਚੀ ਕੱਟੀਆਂ ਬਾਈ ਹਰ ਵਾਰੀ ਰੱਖਦਾ, ਪੱਚੀ ਕੱਟੀਆਂ ਕਿਤੇ ਤੀਹ ਵੀ ਆਉਂਦੀਆਂ, ਕਿਤੇ ਪੱਚੀ ਆਉਂਦੀਆਂ, ਤੇ ਹਰ ਸਾਲ ਚੈਨ ਬਣ ਜਾਂਦੇ ਆ। ਉਹ ਪੱਚੀ ਝੋਟੀਆਂ ਜੇ ਅੱਜ ਡੇਢ ਪੌਣੇ ਦੋ ਲੱਖ ਦੋ ਲੱਖ ਤੋਂ ਘੱਟ ਖੇਡਣੀ, ਗੱਲ ਖਤਮ ਹੋ ਗਈ ਦੋ ਲੱਖ ਤੋਂ।
ਬਿਲਕੁਲ ਬਿਲਕੁਲ। ਹੁਣ ਤਾਂ ਬਾਈ ਆਮ ਮੈਂ
ਜੇ ਪੱਚੀ ਝੋਟੀਆਂ ਪੰਜਾਹ ਲੱਖ ਰੁਪਏ ਦਾ ਪ੍ਰੋਫਿਟ ਤਾਂ ਹੁਣ ਤੇਰੇ ਫਾਰਮ ਨੂੰ ਹੋਣ ਲੱਗ ਗਿਆ ਨਾ। ਜੇ ਇਸ ਵਾਰ ਆਪਾਂ ਪੱਚੀ ਦੀਆਂ ਪੱਚੀ ਉਹ ਜਿਹੜੀਆਂ ਪਹਿਲੀ ਵਾਰ ਉਹ ਕਮਾਈ ਤੇਰੀ ਪਹਿਲੀ ਹੈ, ਅੱਜ ਤੋਂ ਅਠਾਰਾਂ ਦਾ ਕੰਮ ਕੀਤਾ, ਉਹ ਝੋਟੀਆਂ ਪਹਿਲੀਆਂ ਵੀ ਜਿਹੜੀ ਆਪਾਂ ਪੰਜਾਹ ਲੱਖ ਕਮਾਈ ਆਪਣੀ ਲੈ ਸਕਦੇ ਆ।
ਹਾਂਜੀ ਬਾਈ, ਹਾਂਜੀ ਬਾਈ, ਹਾਂ ਬਾਈ, ਪੰਜਾਹ ਲੱਖ ਬਿਲਕੁਲ ਬਾਈ।
ਤੇ ਤਕਰੀਬਨ ਚਰਨੀ ਬਾਈ ਦੁੱਧ ਹੁਣ ਕਿੰਨਾ ਜਾਂਦਾ ਆਪਣਾ ਸਾਰਾ?
ਦੁੱਧ ਬਈ ਹੁਣ ਜਿਵੇਂ ਤੋਕੜਾਂ ਹੋ ਚੱਲੀਆਂ ਚਾਰ ਕੁ ਕੁਆਂਟਲ, ਚਾਰ ਤੋਂ ਪੰਜ ਕੁਆਂਟਲ ਦੇ ਵਿੱਚ ਰਹਿੰਦਾ ਗਾ, ਪੰਜ ਕੁ ਕੁਆਂਟਲ ਬਾਈ।
ਵਿੱਚ ਰਹਿੰਦਾ ਚਾਰ ਪੰਜ ਕੁਇੰਟਲ ਦੇ ਬਾਈ। ਕੀ ਰੇਟ ਜਾਂਦਾ ਬਾਈ ਆਪਣਾ? ਤੇਰਾ ਤਾਂ ਸ਼ਹਿਰ 'ਚ ਹੀ ਜਾਂਦਾ ਹਰ
ਬਾਈ ਘਰਾਂ 'ਚ ਪਝੱਤਰ ਰੁਪਈਏ ਜਾਂਦਾ ਗਾ ਤੇ ਆਪਣਾ ਡੈਰੀ 'ਚ ਫੈਂਟ ਜਾਂਦਾ ਉਹ ਥੋੜ੍ਹਾ ਜਿਹਾ, ਆਪਾਂ ਨੂੰ ਫਾਰਮਾਂ ਨੂੰ ਥੋੜ੍ਹਾ ਜਿਹਾ ਵੱਖਰਾ ਹੋ ਜਾਂਦਾ।
ਪਝੱਤਰ ਰੁਪਏ, ਠੀਕ ਹੈ। ਡੈਰੀ ਤੇ ਆਹੋ ਵੀ ਜਿਹੜਾ ਬਚ ਜਾਂਦਾ ਉਹ ਡੈਰੀ ਤੇ ਤੋਰ ਦਿੰਦੇ ਆ।
ਹਾਂ ਉਹ ਹਾਂ ਨੈਸਲੇ ਨੂੰ ਜਾਂਦਾ।
ਊਂ ਤੁਹਾਡੇ ਹਾਂ ਵੀ ਮੈਂ ਦੇਖਿਆ ਵੀ ਸਾਰੇ ਜਣੇ ਘਰੇ ਹੀ ਆ ਜਾਣਗੇ, ਦੁੱਧ ਲੈ ਕੇ ਇੱਥੇ ਹੀ ਜਾਣਗੇ।
ਹਾਂ ਹਾਂ ਉਹ ਹਾਂ ਬਾਈ, ਹਾਂਜੀ ਬਾਈ,
ਇਹ ਵੀ ਬਹੁਤ ਵਧੀਆ ਗੱਲ ਆ ਮਿੱਤਰੋ, ਨਥਾਣੇ ਵਾਲਿਓ ਤੇ ਚਰਨੀ ਦੇ ਫਾਰਮ ਜਾਇਆ ਕਰੋ, ਸਭ ਦੁੱਧ ਮਿਲਦਾ ਵਧੀਆ ਹਨਾ। ਤਾਂ ਬਾਕੀ ਬਾਈ ਜੇ ਹੁਣ ਆਪਾਂ ਗੱਲ ਕਰੀਏ ਜਾਂ ਕੋਈ ਵੀ ਜੇ ਸਾਢੇ ਕੁ ਚਾਰ ਕੁਇੰਟਲ ਦੀ ਐਵਰੇਜ ਮੰਨੀਏ ਸੱਤਰ ਰੁਪਈਆ ਨੂੰ, ਵੀ ਉਹੀ ਅਠਾਈ ਤੋਂ ਬੱਤੀ ਤੇਤੀ ਹਜ਼ਾਰ ਦਾ ਆਪਣਾ ਦੁੱਧ ਪੈ ਜਾਂਦਾ। ਤੇ ਇਹਦੇ ਵਿੱਚ ਤਕਰੀਬਨ ਆਪਾਂ ਜੇ ਦਿਨ ਦਾ ਬੱਤੀ ਤੇਤੀ ਹਜ਼ਾਰ ਦਾ ਦੁੱਧ ਵੀ ਪਾਉਣੇ ਆ ਤੇ ਦਿਨ ਦਾ ਆਪਾਂ ਵੀ ਖਰਚਾ ਕਿੰਨਾ ਕਰ ਦਿੰਦੇ ਆ?
ਹਾਂਜੀ ਬਾਈ,
ਬੱਤੀ ਤੇਤੀ ਹਜ਼ਾਰ ਤੋਂ ਕਰਦੇ ਨੇ ਸਤਾਰਾਂ ਅਠਾਰਾਂ ਹਜ਼ਾਰ, ਵੀਹ ਹਜ਼ਾਰ
ਹਾਂ ਹੋ ਜਾਂਦਾ ਬਾਈ, ਹੋ ਜਾਂਦਾ, ਹੋ ਜਾਂਦਾ।
ਹਨਾ। ਜਿੱਦਾਂ ਫਾਰਮ ਵੱਡਾ ਫਿਰ ਮੇਨਟੇਨ ਰੱਖਣ ਨੂੰ ਖਰਚੇ ਵੱਧ ਜਾਂਦੇ ਹਨਾ, ਥੋੜੇ ਜਿਹੇ ਵੱਧ ਜਾਂਦੇ ਖਰਚੇ ਹਨਾ।
ਉਹ ਉਹ ਮੇਨਟੇਨ ਰੱਖਣ ਦੇ ਖਰਚੇ ਵੱਧ ਜਾਂਦੇ ਬਾਈ। ਬਿਲਕੁਲ ਬਾਈ ਬਿਲਕੁਲ।
ਵੀ ਜਿੱਥੇ ਆਪਾਂ ਮੰਨ ਲਾ ਵੀ ਉਹੀ ਗੱਲ ਆ ਵੀ ਦਿਨ ਦਾ ਆਪਾਂ
ਅਸਲ ਦੁੱਧ ਦਾ ਉਹਨਾਂ ਰੇਟ ਨਹੀਂ ਨਾ ਬਾਈ ਮਿਲ ਰਿਹਾ ਜਿੰਨਾ ਆਪਣਾ, ਜਿੰਨਾ ਇਹਦੇ ਮਿਹਨਤ ਤੇ ਖਰਚਾ ਗਾ।
ਹਾਂ ਚਾਹੀਦਾ, ਹਾਂ ਮਿਹਨਤ ਜ਼ਿਆਦੇ ਆ, ਵੀ ਦੁੱਧ ਉਹੀ ਨੱਬੇ ਬਾਨਵੇਂ ਤੋਂ ਉੱਤੇ ਰਹਿਣਾ ਚਾਹੀਦਾ ਜਿਹੜਾ ਸਹੀ ਰੇਟ।
ਹਾਂ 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 ਬਾਈ ਬਿਲਕੁਲ ਸਹੀ ਰੇਟ ਹੈ ਜਿਹੜਾ,
ਤੇ ਬਾਕੀ ਸ਼ਹਿਰਾਂ ਵਾਲੇ ਸੋਚ ਕੇ ਵੀਡੀਓ ਜਿਹੜੇ ਬੰਦੇ ਨੇ ਮੁੱਲ ਲੈਣਾ ਉਹ ਕਹੂਗਾ ਐਂ ਕਿਵੇਂ ਵਧਣਾ ਚਾਹੀਦਾ ਬਾਈ, ਛੋਟੇ ਲਈ ਤਾਂ ਉਹੀ ਰਹਿਣਾ, ਠੀਕ ਹੈ।
ਉਹੀ ਰਹਿਣਾ, ਉਹ ਦੁੱਧ ਨਹੀਂ ਨਾ ਮਿਲਦਾ ਬਾਈ।
ਸਾਡੇ ਵਾਲਾ ਸੋਨ ਹਾਂ ਸੋਨੂੰ ਤਾਂ ਪੰਜ ਜ਼ੀਰੋ ਫੈਂਟ ਦਾ ਉਹ ਦੇਣਾ ਹੁੰਦਾ ਜਾਂ ਛੇ ਜ਼ੀਰੋ ਤੱਕ, ਤੇ ਸੱਤ ਜ਼ੀਰੋ ਤੋਂ ਉੱਤੇ ਤਾਂ ਕੋਈ ਆਉਂਦਾ ਹੀ ਨਹੀਂ।
ਸਹੀ ਸਹੀ ਮੈਂ ਬਿਲਕੁਲ ਬਾਈ। ਨਾ ਬਾਈ ਨਾ।
ਜਿਹੜੀਆਂ ਮੱਝਾਂ ਦਾ ਦੁੱਧ ਆ ਨਾ, ਜੇ ਬਾਨਵੇਂ ਰੁਪਏ ਲੱਗਿਆ ਉਹਦੀ ਦਸ ਫੈਂਟ ਚਾਹੀਦੀ ਆ, ਤੇ ਉਹਦੇ ਚ ਭਾਵੇਂ ਅੱਧਾ ਕਿਲੋ ਪਾਣੀ ਪਾ ਲਿਓ, ਉਹਦੀ ਤਾਂ ਫੈਂਟ ਮਤਲਬ ਪੰਜ ਸਾਢੇ ਪੰਜ ਰਹੂਗੀ ਹਨਾ।
ਹਾਂਜੀ, ਹਰ ਇੱਕ ਬੰਦੇ ਤੇ ਤਾਂ ਬਈ ਹਾਜ਼ਮ ਨਹੀਂ ਆਉਂਦਾ ਜਿਹਨੇ ਪਹਿਲਾਂ ਪੀਤਾ ਹੋਇਆ ਸਹੀ ਦੁੱਧ। ਤੁਸੀਂ ਆਪਾਂ ਬਾਕੀ ਕਿਸੇ ਨੂੰ ਵੀ ਦੇਣਾ ਤਾਂ ਸ਼ੁੱਧ ਦੇਣ ਦੀ ਕਰੋ ਬਸ ਬਈ ਯਾਰ, ਕਿਸੇ ਨੂੰ ਬੇਈਮਾਨੀ ਨਾ ਨਾ ਕਿਸੇ ਨੂੰ ਚੀਜ਼ ਦਿਓ ਬਣਾ ਕੇ ਬਈ ਕਦੇ ਵੀ।
ਹਾਂ ਤੇ ਉਹ ਬਿਲਕੁਲ ਬਿਲਕੁਲ। ਤੇ ਚਲੋ ਪ੍ਰਮਾਤਮਾ ਦੀ ਹੁਣ ਫਾਰਮ ਦੇ ਵਿੱਚ ਪੂਰਾ ਖੁਸ਼ ਆ ਬਾਈ, ਤੇ ਸਾਰੀ ਦਿਹਾੜੀ ਆਪਦਾ ਵਧੀਆ ਲੰਘਦੀ ਹਨਾ ਇਹ ਫਾਰਮ ਦੇ ਵਿੱਚ ਬਾਈ।
ਹੌਲੀ ਹੌਲੀ ਸਟੈਪ ਟੂ ਸਟੈਪ ਬੰਦਾ ਆਪੇ ਹੀ ਕਾਮਯਾਬ ਹੋ ਜਾਂਦਾ, ਪਰਮਾਤਮਾ ਕਰਾ ਦਾ। ਹਾਂ ਆਪਾਂ ਬਹੁਤ ਖੁਸ਼ ਹਾਂ ਬਾਈ। ਹਾਂ ਬਾਈ ਬਿਲਕੁਲ ਬਾਈ ਬਿਲਕੁਲ।
ਤੇ ਬਾਕੀ ਕੋਈ ਮੱਝ ਚੰਗੀ ਇੱਕ ਅੱਧੀ ਆਈ ਰਹਿੰਦੀ ਹਨਾ, ਭਰਾ ਮੇਲਾ ਲੱਗਿਆ ਰਹਿੰਦਾ ਤੁਹਾਡੇ ਕੋਲੇ।
ਹਾਂ ਬਾਈ ਮੇਲਾ ਲੱਗਿਆ ਰਹਿੰਦਾ।
ਹੁੰਦਾ ਬਾਈ ਨਾਲੇ ਆਪ ਹੁਣ ਮੇਲੇ ਲੜ ਲਈਦੇ ਬਈ, ਮੇਲਿਆਂ ਤੇ ਜਾਣ ਲੱਗ ਗਏ ਹੁਣ ਹੌਲੀ ਹੌਲੀ।
ਤੇ ਮੇਲੇ ਲੜ ਲਈਦੇ, ਹਾਂ।
ਚਲੋ ਵਾਹਿਗੁਰੂ ਨੇ ਕਿਰਪਾ ਰੱਖੀ।
ਤੇ ਬਾਕੀ ਚਰਨੀ ਨੂੰ ਤੁਸੀਂ ਅਗਲੀਆਂ ਵੀਡੀਓ 'ਚ ਵੀ ਪਹਿਲਾਂ ਵੀ ਦੇਖਦੇ ਨੇ, ਤੇ ਬਾਈ ਕੋਲੇ ਜਿਹੜੀਆਂ ਵੀ ਬਕਾਊ ਵਾਸਤੇ ਜਿਵੇਂ ਮੰਨ ਲਾ ਪੰਜ ਚਾਰ ਮੱਝਾਂ ਲੈ ਆਂਦੀਆਂ, ਠੀਕ ਹੈ, ਕਿਤੇ ਇਕੱਠੀਆਂ ਦੋ ਆ ਗਈਆਂ, ਕਿਤੇ ਇੱਕ ਆ ਗਈ, ਕਈ ਮਹੀਨੇ ਆਉਂਦੀ ਵੀ ਨਹੀਂ ਜਦੋਂ ਕੰਮ 'ਚ ਬਿਜੀ ਹੁੰਦੇ ਆ।
ਹਾਂਜੀ, ਬਿਜੀ ਹੁੰਦੇ ਆ।
ਮਤਲਬ ਜ਼ਿਆਦੇ ਨਹੀਂ, ਮਤਲਬ ਥੋੜੀਆਂ ਥੋੜੀਆਂ ਮੱਝਾਂ ਲਿਆਉਂਦੇ ਰਹਿੰਦੇ ਆ ਇਹ, ਵੀ ਇੱਕ ਅੱਧੀ ਮੱਝ ਇਹਨਾਂ ਕੋਲੇ ਮਿਲਦੀ ਰਹਿੰਦੀ ਆ ਤੁਹਾਨੂੰ। ਜਦੋਂ ਵੀ ਕਈ ਵਾਰੀ ਆਵੋਗੇ, ਜਿਹੇ ਜਿਹੇ ਦੁੱਧ ਵਾਲੀ ਚਾਹੀਦੀ ਆ ਉਹੇ ਜਿਹੀ ਵਾਲੀ ਤੁਹਾਨੂੰ ਮਤਲਬ ਇਹ ਚਰਨੀ ਦੇ ਫਾਰਮ ਤੋਂ ਮੱਝ ਮਿਲ ਜਾਣੀ ਆ। ਤੇ ਚਰਨੀ ਠੀਕ ਆ ਬਾਈ, ਧੰਨਵਾਦ ਤੇਰਾ, ਤੇ ਬਹੁਤ ਵਧੀਆ ਇਹ ਤਾਂ ਹੀ ਬਣਾਈ ਆ, ਭਰਾ ਦੇਖਣਗੇ ਹਨਾ।
ਚੰਗਾ ਬਾਈ, ਠੀਕ ਠੀਕ।
ਤੇ ਇਹਦੇ ਲਈ ਆਪਾਂ ਇਹੀ ਗੱਲ ਕਹਿਣੀ ਹੁੰਦੇ ਜਦੋਂ ਆਪਾਂ ਕਰ ਲਿਆ ਤੇ ਵੀ ਤੁਸੀਂ ਵੀ ਕਰ ਸਕਦੇ ਆ।
ਹਾਂਜੀ ਬਾਈ, ਕਰ ਸਕਦੇ ਹੋ ਬਿਲਕੁਲ ਬਾਈ, ਬਿਲਕੁਲ।
ਬਸ
ਅਗਲਾ ਕਹਿੰਦਾ ਫਲਾਨਾ ਨਾ ਕਰੇ, ਕਿਸੇ ਨੂੰ ਵੀ ਚੰਗੀ ਜਿੰਨੀ ਰਾਏ ਉਹ ਸਹੀ ਦਿਓ ਬਾਈ।
ਬਿਲਕੁਲ,
ਕਿਸੇ ਦੇ ਕਰੇ ਨਾ ਜਾਂ ਕਿਸੇ ਦੇ ਉਸ ਨਾਲ ਬੰਦਾ ਫੇਲ ਨਹੀਂ ਹੁੰਦਾ। ਜਿੰਨਾ ਕਾਰੋਬਾਰ ਵਧੂਗਾ, ਹਰੇਕ ਵੱਧ ਰੱਖਣ ਲੱਗਣਗੇ ਭਰਾ, ਉਨਾ ਹੀ ਇਹਦੇ ਤੇ ਸੋਧ ਤੇ ਉਹ ਉਹ ਵਧੂਗਾ।
ਬਸ ਫੋਕਸ ਬਰੇ ਉਹਨੇ ਇਕੱਠੇ ਹੋਵਾਂਗੇ ਜੇ ਕੱਲ ਨੂੰ।
ਜਾਂ ਕਈ ਬੰਦਿਆਂ ਦੀ ਸੋਚ ਹੁੰਦੀ ਹੈ ਕਿ ਉਹ ਨਾ ਰੱਖੇ, ਉਹ ਨਾ ਕਰੇ, ਤਾਂ ਪਤਾ ਨਹੀਂ ਮੈਂ ਜਿੰਨੇ ਸਮਾਂ ਸਾਰੇ ਭਰਾ ਚੰਗੀ ਤਰ੍ਹਾਂ ਕਰਨ ਲੱਗਣਗੇ ਤਾਂ ਉਨਾ ਹੀ ਉਹਦੇ ਤੇ ਸੁਧਾਰ ਹੋਊਗਾ।
ਹੂੰ ਅਸੀਂ ਤਾਂ ਹੀ ਮੱਝਾਂ ਦੇ ਫੋਕਸ ਕਰਦੇ ਆਂ ਵੱਧ, ਵੀ ਕੱਲ ਨੂੰ ਸਾਡੇ ਨਾਲ ਜਿੰਨੇ ਫਾਰਮ ਜੁੜਦੇ ਆ, ਜੇ ਅੱਜ ਲੱਖ ਜੁੜ ਗਿਆ, ਕੱਲ ਨੂੰ ਸਾਨੂੰ ਐ ਆ ਵੀ ਦੋ ਚਾਰ ਲੱਖ ਜੁੜਦੇ। ਜੇ ਕੱਲ ਨੂੰ ਸਾਡੀਆਂ ਮੱਝਾਂ ਦੀ ਕੋਈ ਦੁੱਧ ਦੇ ਰੇਟ ਦਾ ਨਹੀਂ ਕੋਈ ਆਪਾਂ ਨੂੰ ਦਿੰਦਾ, ਤੇ ਆਪਾਂ ਇਕੱਠੇ ਹੋ ਕੇ ਲੜ ਤਾਂ ਸਕਦੇ ਹਾਂ ਨਾ ਇੱਕ ਜੰਗ, ਫੇਰ ਆਪਾਂ ਜਾ ਕੇ ਬਚਣਾ।
ਲੜ ਤਾਂ ਸਕਦੇ ਹਾਂ ਬਿਲਕੁਲ ਬਾਈ,
ਇਸੇ ਕਰਕੇ ਕਹਿੰਦੇ ਆ ਵੀ ਵੱਧ ਤੋਂ ਵੱਧ ਰੱਖੋ, ਵੀ ਵੱਧ ਤੋਂ ਵੱਧ ਆਓ। ਬਾਕੀ ਕਹਿੰਦੇ ਹੁੰਦੇ ਆ ਵੀਰੇ ਇੱਕ ਚੀਜ਼ ਹੀ ਸੋਚੋ, ਜੇ ਫਾਰਮ ਦੇ ਵਿੱਚ ਵਧਣਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਭਲਾ ਬਿਲਕੁਲ ਬਿਲਕੁਲ।
ਬਸ ਐਂਡ ਵਾਲੀ ਗੱਲ ਇਹ ਆ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।